ਮੈਂ ਜਿਸ ਨੂੰ ਕਿਸੇ ਨੂੰ ਸ਼ੰਕਾ ਹੋਵੇ ਨਾ ਵੀ ਤਾਂ ਉਹੀ ਝੂ ਗੱਪਾਂ ਮਾਰਦੇ ਆ ਜੀ, ਇਹ ਕਰਦੇ ਆ, ਪੁੱਛ ਲੈਣਾ, ਨੇੜੇ ਹੀ ਹੈ ਪਿੰਡ।
ਜੀ।
ਉੱਥੇ ਇੱਕ ਚੌਵੀ ਸਾਲ ਦੇ ਮੁੰਡੇ ਦੀ ਕੈਂਸਰ ਨਾਲ ਡੈਥ ਹੋ ਗਈ, ਮੌਤ ਹੋ ਗਈ। ਘਰ ਭੋਗ ਪਿਆ ਅਖੰਡ ਪਾਠ ਸਾਹਿਬ ਦਾ, ਫਿਰ ਕੀਰਤਨ ਤਾਂ ਗੁਰਦੁਆਰਾ ਸਾਹਿਬ ਆਉਣਾ ਸੀ। ਉਹ ਗੁਰਦੁਆਰਾ ਸਾਹਿਬ ਨੂੰ ਜਾਂਦੀ ਬਾਬਾ ਜੀ ਨੂੰ ਦੇਖ ਕੇ ਨਾ ਮੁੰਡੇ ਦੇ ਮਾਂ ਬਾਪ ਆ ਗਏ। ਮਾਂ ਕਹਿੰਦੀ, ਬਾਬਾ ਜੀ ਸਾਡਾ ਘਰ ਖਾਲੀ ਹੋ ਗਿਆ, ਇੱਕੋ ਇੱਕ ਮੁੰਡਾ ਸੀ ਚੌਵੀ ਸਾਲ ਦਾ, ਕੈਂਸਰ 'ਚ ਮੌਤ ਹੋ ਗਈ। ਹੁਣ ਮਾਂ ਤਾਂ ਬਹੁਤ ਬਰਲਾਪ ਕਰਦੀ ਹੈ, ਸਾਧੂਆਂ ਦੇ ਦਿਲ ਨਾ ਬਹੁਤ ਕੋਮਲ ਹੁੰਦੇ ਆ। ਬਾਬਾ ਜੀ ਕਹਿੰਦੇ, ਬੇਬੇ ਰੋ ਨਾ, ਛੇਤੀ ਉਹ ਮੁੜਿਆ ਆਊਗਾ, ਉਹੀ ਮੁੜਿਆ ਆਊਗਾ, ਦੇਖ ਲਈ ਉਹੀ ਚੱਕਰ 'ਚ ਇਹਨੂੰ ਹੋਣਗੇ। ਹੁਣ ਉਹ ਮੁ- ਮੁੰਡੇ ਦਾ ਹੁਣ ਜਨਮ ਹੋਇਆ ਜੀ। ਮੈਂ ਤੁਹਾਨੂੰ ਐਡਰੈਸ ਵੀ ਦੱਸ ਦਿੰਦਾ, ਜਾ ਕੇ ਪੁੱਛ ਲਿਓ। ਉਹ ਮੁੰਡੇ ਦਾ ਨਾਮ ਹੈਗਾ ਸਤਨਾਮ ਸਿੰਘ, ਬਾਪ ਦਾ ਨਾਮ ਗੁਰਮੁਖ ਸਿੰਘ ਹੈ, ਪਿੰਡ ਬਘੌਰ ਹੈ, ਕੋਈ ਬਹੁਤੀ ਦੂਰ ਨਹੀਂ ਹੈ, ਜਾ ਕੇ ਆਪਣਾ ਉਹ ਕਰ ਸਕਦਾ ਹੈ। ਕਈ ਲੋਕ ਨੇ ਤਾਲ ਕੇ ਇਹ ਤਾਂ ਉਹੀ ਗੱਪਾਂ ਮਾਰੀ ਜਾਂਦੇ, ਉਹੀ ਗੱਪਾਂ ਮਾਰੀ ਜਾਂਦੇ ਆ।
ਜੀ।